ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਟੌਪ ਕਲਾਸ ਵੱਡੀਆਂ ਝੋਟੀਆਂ ਨੇ, ਇੱਕ ਸੂਈ ਆ, ਇੱਕ ਤੋਕੜ ਗੱਭਣਾ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੇ?
ਵਧੀਆ ਜੀ, ਠੀਕ ਠਾਕ ਬਾਬਾ ਜੀ, ਵਧੀਆ ਜੀ।
ਵਧੀਆ ਵਧੀਆ ਚਾਹੀਦੇ ਆ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਨਾਂ ਲਵਪ੍ਰੀਤ ਸਿੰਘ ਜੀ, ਪਿੰਡ ਠੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਵੀਰ ਜੀ।
ਫੋਨ ਨੰਬਰ ਸੱਤ ਨੌਂ ਨੌਂ ਚੁਰੰਜਾ ਤਿੰਨ ਛਪੰਜਾ।
ਠੀਕ ਹੈ ਜੀ। ਆਪਣੇ ਕੋਲ ਦੋ ਝੋਟੀਆਂ ਵੀਰੇ ਕੋਲੇ?
ਹਾਂਜੀ, ਦੋ ਵਜੇ।
ਠੀਕ ਹੈ, ਆਪਣੇ ਘਰ ਦੇ ਪਸ਼ੂ ਆ ਹਨਾ ਜੀ?
ਇਹ ਤੇ ਵੀ ਇਹ ਇਹ ਸੂਈ ਜੇ,
ਇਹ ਘਰ ਦੇ ਜੀ।
ਹਾਂਜੀ,
ਇਹ ਤੋਕੜ ਗੱਭਣ ਜੇ, ਦੋਵੇਂ ਵੀਰ ਦੇ ਨਾਲ ਬੰਦਾ ਬੰਦਾ ਨਹੀਂ ਰਹਿ ਕੇ ਖੁਸ਼ ਤੇ ਆਖਦੇ ਵੀ ਦੇ ਦਈਏ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਆ ਚੰਗੇ ਪਸ਼ੂ ਵੀਰ ਨੇ ਰੱਖਿਆ ਹਨਾ ਜੀ, ਚੰਗੇ ਰਿਕਾਰਡ ਵਾਲੇ ਦੁੱਧ ਵਾਲੇ ਆ।
ਦੁੱਧ ਦਾ ਕੰਮ ਹੈ ਆਪਣਾ ਵੀਰ ਜੀ।
ਹੋਰ ਵੀ ਮਾਲ ਬਹੁਤ ਚੰਗਾ ਵਾ, ਪਰ ਜਿਹੜਾ ਤਿਆਰ ਜੰਗਲ ਹੋਣ ਜਾ ਉਹ ਦੇ ਦਿੰਦੇ।
ਬਿਲਕੁਲ ਜੀ, ਚੰਗੇ ਰਿਕਾਰਡ ਵਾਲੀਆਂ ਵੱਡੀਆਂ ਝੋਟੀਆਂ ਰੱਖੀਆਂ ਵੀਰ ਨੇ।
ਹਾਂਜੀ ਹਾਂਜੀ।
ਚੰਗਾ ਕੰਮ ਆ ਵੀਰ ਦਾ ਦੁੱਧ ਦਾ ਉੱਚੇ ਪੱਧਰ ਤੇ। ਠੀਕ ਹੈ। ਹਾਂਜੀ ਵੀਰ ਜੀ, ਕਰੀਏ ਸ਼ੁਰੂ ਆ ਸੂਈ ਝੋਟੀ ਤੋਂ, ਇਹਦੇ ਬਾਰੇ ਦੱਸਿਓ।
ਹਾਂਜੀ ਵੀਰ ਜੀ।
ਖੋਲਿਓ ਕਮਰਾ।
ਖੋਲੋ। ਕਿੰਨਾ ਦੁੱਧ ਆ ਵੀਰ ਜੀ ਹੁਣ?
ਇਹਦੇ ਥੱਲੇ ਵੀਰ ਜੀ ਦੁੱਧ ਚੌਦਾਂ ਲੀਟਰ ਜੇ, ਤੇਰਾਂ ਦੀ ਗਰੰਟੀ ਜੇ ਫੁੱਲ, ਧਾਰ ਨਾ ਮਾਰੇ ਕੋਈ।
ਅੱਛਾ ਜੀ,
ਹਾਂਜੀ।
ਮਈਆਂ ਇਹਨਾਂ ਕੋਲ ਸਾਰੀਆਂ ਹੀ ਕਿੰਨੀਆਂ ਹੈਗੀਆਂ ਨਾ, ਵੀਹ ਵੀਹ ਕਿਲੋ ਵਾਲੀਆਂ ਵਾ, ਪੰਦਰਾਂ ਪੰਦਰਾਂ ਸੋਲਾਂ ਕਿਲੋ ਤਾਂ ਹੀ ਆ ਸਾਰੀਆਂ।
ਠੀਕ ਹੈ। ਬਿਲਕੁਲ ਜੀ। ਵੇਖੋ ਵੀਰ ਜੀ, ਵੱਡੀ ਝੋਟੀ ਆ।
ਹਾਂਜੀ, ਵੇਖੋ ਝੋਟੀ ਤੇ ਲੇਵਾ ਵੇਖੋ ਕਿੰਨਾ ਸਾਫ ਹੈ, ਥਣ ਭਾਂਡਾ ਵੇਖੋ ਕਿੰਨਾ ਵਧੀਆ।
ਠੀਕ ਹੈ, ਸਿੰਗਲ ਹੱਡੀ ਆ ਜੀ।
ਹਾਂ, ਚਗਾਠਾ ਪੋਛਾ ਲਗਾ ਪੂਰੀ ਮਈਆਂ ਉਧਰੋਂ ਲਿਆਂਦੀਆਂ ਸੀ ਵੀਰ ਨੇ, ਹੁਣ ਮਜਬੂਰੀ ਕਰਕੇ
ਬਿਲਕੁਲ ਜੀ। ਹਾਂਜੀ,
ਮਾਲ ਵੀਰ ਜੀ ਸਾਰਾ ਹੀ ਉਧਰ ਦਾ ਜੀ।
ਦੇਂਦੇ ਆ ਕਿ ਚੱਲ ਕੋਈ ਨਾ ਕੋਈ।
ਠੀਕ ਹੈ ਜੀ। ਵੇਖੋ ਵੀਰ ਜੀ, ਚੰਗੀ ਝੋਟੀ ਆ, ਦੁੱਧ ਦਾ ਰਿਕਾਰਡ ਵੀ ਵੀਰ ਚੰਗਾ ਦੱਸਦਾ ਇਹਦਾ। ਵੀਰ ਜੀ, ਕਿੰਨਾ ਦੁੱਧ ਚਵਾਜੂ ਝੋਟੀ ਉਹਦਾ?
ਦੁੱਧ ਵੀਰ ਜੀ ਪਹਿਲੇ ਸਵੇਰੇ ਪੰਦਰਾਂ ਸੋਲਾਂ ਲੀਟਰ ਜੋ ਆਇਆ ਜੀ ਆਪਾਂ, ਤੇ ਬਾਰਾਂ ਤੇਰਾਂ ਦਿਨ ਸੂਈ ਨੂੰ ਹੋਇਆ ਜੀ ਉਹ ਬੱਚਾ ਜੀ ਦਾ।
ਅੱਛਾ ਜੀ,
ਤੇ ਮੈਲੀ ਜਾਣ ਕੇ ਚਲੋ ਆਸ ਹੈ ਵੱਧ ਕਰੂ ਯਾਰ, ਪੰਦਰਾਂ ਸੋਲਾਂ ਤੋਂ ਤਾਂ ਹੀ ਜਾਊਗੀ, ਘੱਟ ਨਹੀਂ।
ਠੀਕ ਹੈ ਜੀ। ਬਿਲਕੁਲ ਠੀਕ ਹੈ, ਚੰਗਾ ਦੁੱਧ ਚਵਾਊਗੀ ਵੀਰ ਕਹਿੰਦਾ।
ਹਾਂਜੀ।
ਵੱਡੀ ਝੋਟੀ ਆ, ਸਿੰਗਲ ਹੱਡੀ ਆ, ਸਿੰਗ ਦੀ ਕੁਆਲਿਟੀ ਵੀ ਚੰਗੀ ਆ। ਬਾਕੀ ਆ ਬੱਚਾ ਆ ਗਿਆ ਜੀ ਵੀਰ ਜੀ, ਕੱਟੀ ਆ ਗਈ ਜੀ।
ਕੱਟੀ ਜੇ ਮਗਰ। ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਉਹ ਥੋੜਾ ਜਿਹਾ ਪੱਠੇ ਵੀ ਘੱਟ ਆ, ਤਾਂ ਕਰਕੇ ਥੋੜਾ ਜਿਹਾ ਫਰਕ ਹੈਗਾ।
ਪੱਠੇ ਪੁੱਠੇ ਕਰਕੇ ਹੁਣ ਤੂੜੀ ਤਾੜੀ ਯਾਰ।
ਹਾਂ ਹਾਂ,
ਹਾਂਜੀ ਵੀਰ ਜੀ, ਕੀ ਮੁੱਲ ਕਰਨਾ ਇਹਦਾ?
ਮੁੱਲ ਵੀਰ ਜੀ ਕਰਨ ਨੂੰ ਤੇ ਡੇਢ ਲੱਖ ਕਰੀਦਾ ਜੀ, ਤੇ ਇੱਕ ਚਾਲੀ ਦੀ ਦੇ ਦਾਂਗੇ।
ਅੱਛਾ ਜੀ, ਇੱਕ ਚਾਲੀ ਦੀ,
ਹਾਂਜੀ, ਬਾਕੀ ਦੱਸ ਦੋ ਬਾਬਾ ਜੀ।
ਤੇ ਉਹ ਇੱਕ ਸੱਤੀ ਦੀ ਦੇ ਦਾਂਗੇ।
ਇੱਕ ਛੱਤੀ ਦੀ, ਬਾਬੇ ਪੂਰੇ ਪੈਂਤੀ ਦੀ ਕਰ ਦਿਓ।
ਹਾਂਜੀ, ਚੱਲ ਦੇ ਦਾਂਗੇ, ਕੋਈ
ਠੀਕ ਹੈ ਵੀਰ ਜੀ।
ਚੱਲ ਦੇ ਦਾਂਗੇ ਠੀਕ ਹੈ ਜੀ।
ਦੇ ਦਾਂਗੇ।
ਬਿਲਕੁਲ ਜੀ। ਵੇਖੋ ਵੀਰ ਜੀ, ਵੱਡੀ ਝੋਟੀ ਆ, ਫੁੱਲ ਕੱਦ ਕਾਠ ਆ, ਸਿੰਗਲ ਹੱਡੀ ਆ, ਬਹੁਤ ਸ਼ਾਨਦਾਰ ਝੋਟੀ ਆ। ਦੁੱਧ ਦਾ ਵੀ ਵੀਰ ਚੰਗਾ ਰਿਕਾਰਡ ਦੱਸਦਾ, ਪਹਿਲੇ ਸੂਏ ਵੀ ਚੰਗਾ ਦੁੱਧ ਚਵਾਇਆ ਝੋਟੀ ਨੇ, ਐਰ ਕੀ ਦੂਜਾ ਸੂਆ ਆ ਗਿਆ ਜੀ।
ਇਹ ਵੀ ਜੀ ਪਹਿਲੋਂ ਸਲਾਹ ਨਹੀਂ, ਜੇ ਮੇਲੇ 'ਚ ਗਈ ਹੁੰਦੀ ਨਾ ਝੋਟੀ ਇਹੋ ਜੀ ਤੇ ਮੁੱਲ ਪਾਉਂਦੀ ਸੀ ਆਪਣੇ ਆਪ ਦਾ ਵੀ ਕੀ ਚੀਜ਼ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ,
ਵੀਰ ਜੀ, ਇੱਕ ਵਾਰੀ ਤੋਰਾ ਵਿਖਾਈਏ ਫਿਰ ਖੋਲਿਓ। ਵੇਖੋ ਵੀਰ ਜੀ, ਇੱਕ ਵਾਰੀ ਤੋਰਾ ਫੇਰ ਚੈੱਕ ਕਰੋ ਝੋਟੀ ਦਾ। ਵੱਡੀ ਝੋਟੀ ਆ, ਮੁੱਲ ਵੀ ਵੀਰ ਨੇ ਜਾਇਜ਼ ਕਰਤਾ।
ਨਹੀਂ ਝੋਟੀ ਕਿੰਨੀ ਹੈਗੀ, ਸਾਫ ਸੁਥਰੀ ਆ।
ਬਿਲਕੁਲ ਜੀ। ਲੈ ਵੀਰ ਜੀ,
ਧਿਆਨ
ਵੇਖੋ ਵੀਰ ਜੀ ਸਿੰਗ ਦੀ ਕੁਆਲਿਟੀ।
ਸਾਰੇ ਬੰਦਿਆਂ ਪੂਰੀ, ਇਹ ਨਹੀਂ ਕੋਈ ਇਹਦੇ ਵਿੱਚ
ਐ ਠੰਡੀ ਮੂੰਹ ਦੀ ਵੇਖੋ,
ਬਿਲਕੁਲ ਜੀ,
ਕੋਈ ਐਬ ਨਹੀਂ ਕਰ ਸਕਦਾ ਵੀ ਆਹ ਗੱਲ ਹੈਗੀ ਆ, ਮੂੰਹ ਦੀ ਪੋਲੀ ਹੈ।
ਬਿਲਕੁਲ ਜੀ, ਬਿਲਕੁਲ।
ਖੁੱਲੀ ਛੱਡ ਕੇ ਚਲੋ ਕੋਈ ਗੱਲ।
ਠੀਕ ਹੈ ਜੀ।
ਠੀਕ ਹੈ ਵੀਰ ਜੀ, ਮੁੱਲ ਵੀ ਵੀਰ ਨੇ ਜਾਇਜ਼ ਕਰਤਾ। ਦੁੱਧ ਦਾ ਰਿਕਾਰਡ ਵੀ ਚੰਗਾ ਵੀਰ ਦੱਸਦਾ, ਪਹਿਲੇ ਸੂਏ ਚੰਗਾ ਦੁੱਧ ਭਰਿਆ ਝੋਟੀ ਨੇ। ਠੀਕ ਹੈ ਜੀ। ਆ ਗਈ ਦੂਜੇ ਨੰਬਰ ਤੇ ਵੀਰ ਜੀ।
ਹਾਂਜੀ, ਇਹ ਵੀਰ ਜੀ ਸਾਢੇ ਪੰਜ ਮਹੀਨੇ ਦੀ ਤੋਕੜ ਗੱਭਣ ਜੇ, ਚੈੱਕ ਪਾਸ ਗਰੰਟੀ ਨਾਲ ਫੁੱਲ,
ਸਾਢੇ ਪੰਜਾਂ ਮਹੀਨਿਆਂ ਦੀ।
ਚੱਕ ਪਾਸ ਹੈ।
ਠੀਕ ਹੈ ਜੀ।
ਤੇ ਦੁੱਧ ਗਿਆਰਾਂ ਲੀਟਰ ਆ, ਦਸ ਲੀਟਰ ਦੀ ਫੁੱਲ ਗਰੰਟੀ ਹੋਵੇ ਦੀ।
ਠੀਕ ਹੈ ਵੀਰ ਜੀ।
ਹਾਂਜੀ, ਇਹ ਪਹਾੜੇ ਦੀ ਮਿਲਦੀ ਦੋਨੇ ਟਾਈਮ।
ਦੋਵੇਂ ਟਾਈਮ ਪਹਾੜੇ ਤੇ ਆ।
ਇਹਨੇ ਉਤਰਾ ਵੀਹ ਕਿਲੋ ਦੁੱਧ ਨਾਪਿਆ ਜੀ ਵੈਸੇ ਚਵਾਈ ਕੀ।
ਅੱਛਾ, ਵੀਹ ਕਿਲੋ ਚਵਾਈ ਕਰਾਈ ਆ ਸੱਜਰ ਨੇ।
ਹਾਂਜੀ ਹਾਂਜੀ।
ਹਾਂਜੀ,
ਠੀਕ ਹੈ, ਖੋਲੋ ਵੀਰ ਜੀ। ਵੇਖੋ ਵੀਰ ਜੀ, ਇਹ ਵੀ ਵੱਡੀ ਝੋਟੀ ਆ, ਚੰਗੇ ਰਿਕਾਰਡ ਵਾਲੀ ਆ। ਵੀਹ ਕਿਲੋ ਦੇ ਕਰੀਬ ਦੁੱਧ ਵੀਰ ਕਹਿੰਦਾ ਨੇ ਚਵਾਈ ਕਰਾਈ ਸੱਜਰ ਨੇ।
ਇਹ ਕਿ ਵੀ ਇਹਨੇ ਗਰੰਟੀ ਲੈਣੀ ਹੈ ਤੇ ਗਰੰਟੀ ਲੈ ਲੈ, ਚੈੱਕ ਪਾਸ ਦੀ ਨਹੀਂ, ਇੱਥੇ ਚੈੱਕ ਪਾਸ ਕਰਾ ਕੇ ਖੜ ਸਕਦਾ ਵਾ।
ਗਰੰਟੀ ਪੂਰੀ ਫੁੱਲ ਗਰੰਟੀ, ਚੈੱਕ ਪਾਸ, ਚੈੱਕ ਆਪਣਾ ਡਾਕਟਰ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਛੇ ਵਜੇ ਚਵਾਈ ਹੋਈ ਜੀ।
ਠੀਕ ਹੈ ਜੀ। ਵੇਖੋ ਵੀਰ ਜੀ, ਵੱਡੀ ਝੋਟੀ ਆ ਵੀ, ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਦੱਸਦਾ ਵੀਰ।
ਉਤੋਂ ਪਿੱਠ ਪੁੜਾ ਵੇਖੋ ਕਿੰਨਾ ਚੌੜਾ ਵਾ।
ਬਿਲਕੁਲ ਜੀ।
ਤੇ ਮਈਆਂ ਸਾਰੀਆਂ ਉਧਰੋਂ ਵੀਰਾਂ ਲਿਆਂਦੀਆਂ, ਉਧਰੋਂ ਹਰਿਆਣੇ ਸਾਈਡ ਤੋਂ,
ਇਹ ਲੇਬਰ ਲੂਬਰ ਕਰਕੇ ਹੋਈ
ਅੱਛਾ ਜੀ।
ਹਰਿਆਣੇ ਵੱਲੋਂ ਲਿਆਏ ਸਾਰੀਆਂ।
ਠੀਕ ਹੈ ਜੀ। ਵੀਰ ਜੀ, ਹੁਣ ਦੁੱਧ ਕਿੰਨਾ ਦੱਸਿਆ?
ਦੁੱਧ ਵੀ ਜੀ ਗਿਆਰਾਂ ਜੇ ਦਸ ਦੀ ਫੁੱਲ ਗਰੰਟੀ ਹੋਊਗੀ, ਧਾਰ ਵੀ ਨਾ ਮਾਰੇ ਕੋਈ ਮੇਰਾ ਵੀ।
ਗਿਆਰਾਂ ਕਿਲੋ ਦੁੱਧ ਆ, ਦਸਾਂ ਦੀ ਗਰੰਟੀ ਆ। ਠੀਕ ਹੈ ਜੀ। ਬਿਲਕੁਲ। ਦੋਵੇਂ ਟਾਈਮ ਪਹਾੜੇ ਤੇ ਮਿਲਦੀ ਵੀਰ ਜੀ?
ਦੋਨੇ ਪਹਾੜੇ ਦੇ ਜੀ। ਹਾਂਜੀ,
ਹੋ ਸਕਦਾ ਅਗਲੇ ਦੇ ਘਰ ਜਾ ਕੇ ਟੀਕਾ ਲਵਾ ਲੇ, ਕੋਈ ਕਹਿ ਨਹੀਂ ਸਕਦੇ।
ਬਿਲਕੁਲ ਜੀ। ਚਲੋ ਉੱਪਰੇ ਥਾਂ ਤੇ। ਹਾਂਜੀ ਹਾਂਜੀ, ਉਹਦੇ ਉੱਪਰੇ ਥਾਂ ਤੇ
ਉਹ ਤੇ ਉੱਪਰੇ ਥਾਂ ਇੱਕ ਦੋ ਦਿਨ ਕਰਦਾ ਹੀ ਆ
ਹਾਂ ਹਾਂ, ਜਿੱਥੇ
ਹਨਾ ਜੀ।
ਕਿ ਨਹੀਂ,
ਟੀਕਾ ਹੁੰਦਾ ਨਾ ਮਾਲ ਇਹ ਜਿਹਾ, ਉੱਥੇ ਇਸ ਤਰ੍ਹਾਂ ਹੀ ਮਿਲਦਾ ਵਾ।
ਬਿਲਕੁਲ ਜੀ, ਬਿਲਕੁਲ ਜੀ।
ਤੇ ਦੂਜੇ ਕੋਈ ਇੱਕ ਅੱਧਾ ਦਿਨ ਜਾ ਕੇ ਹੋ ਸਕਦਾ ਵੀ ਟੀਕਾ ਲਵਾ ਲੇ।
ਕਿਉਂਕਿ ਇੱਥੇ ਮਾਲ ਮੈਂ ਚੋਂਦਾ ਕੱਲਾ ਏ
ਹਾਂਜੀ ਹਾਂਜੀ, ਹੁਣ ਘਰ ਦੇ ਪਸ਼ੂ ਆ ਵੀਰ ਦੇ, ਉੱਪਰੇ ਥਾਂ ਤੇ ਕਰਦਾ ਹੀ ਹਨਾ ਜੀ।
ਤੇ ਦੁੱਧ ਪਛਾਣਦਾ ਉੱਪਰੇ ਥਾਂ ਜਾ ਕੇ ਇੱਕ ਦੋ ਦਿਨ।
ਹਾਂ ਹਾਂ, ਕਰ ਹਾਂ,
ਬਿਲਕੁਲ ਜੀ।
ਹਾਂਜੀ,
ਵੀਰ ਜੀ, ਕੀ ਮੁੱਲ ਆ ਇਹਦਾ?
ਮੁੱਲ ਵੀਰ ਜੀ ਮੰਗਣ ਨੂੰ ਇੱਕ ਵੀਹ ਕਰੀਦਾ ਜੇ, ਇੱਕ ਦਸ ਦੀ ਹਾਂ ਨਾ ਦੇਣਾ।
ਅੱਛਾ ਜੀ। ਇੱਕ ਦਸ ਦੀ।
ਹਾਂਜੀ,
ਠੀਕ ਹੈ ਜੀ।
ਚਲੋ ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ।
ਹਾਂਜੀ,
ਪੂਰੇ ਲੱਖ ਦੀ ਬਾਬਾ ਜੀ ਜਾਂਦੀ ਹੈ। ਜਾਣ ਦਿਓ ਵੀਰ ਜੀ।
ਪਰ ਸੋੜ ਵੀਰ ਨੇ ਆਪਣੀ ਮਰਜ਼ੀ ਨਾਲ ਕਰਨੀ ਜੇ, ਸੋੜ ਆਪਣੀ ਖੁਸ਼ੀ ਨਾਲ ਕਰਨੀ ਜੋ ਕਰਨੀ ਲੱਖ ਚੋਂ।
ਚਲੋ ਕਿਸੇ ਵੀਰ ਨੇ ਹਨਾ ਜੀ। ਹਾਂਜੀ।
ਉਸ ਤਰ੍ਹਾਂ ਇਹਨਾਂ ਨੂੰ ਇੱਕ ਪੰਜ ਵੀ ਮਿਲਦਾ ਰਿਹਾ, ਵੱਧ ਵੀ ਮਿਲਦੇ ਰਹੇ ਆ।
ਅੱਛਾ ਜੀ।
ਹਾਂਜੀ
ਬਿਲਕੁਲ ਚੰਗੀ ਝੋਟੀ ਆ ਵੀਰ ਜੀ, ਬਾਕੀ ਚੰਗੇ ਰਿਕਾਰਡ ਵਾਲੀ ਵੀਰ ਦੱਸਦਾ ਹਨਾ ਜੀ।
ਹਾਂਜੀ ਹਾਂਜੀ,
ਬਾਕੀ ਵੀਰ ਜੀ ਕੋਈ ਨਾ ਜਾਣ ਦਿਓ ਲੱਖ ਦੀ ਹਨਾ ਜੀ।
ਚਲੋ ਜਾਣ ਤੋਂ ਕੋਈ ਗੱਲ ਨਹੀਂ।
ਚਲ ਦੋ ਦੀ ਕਰ ਦਿਓ ਫਿਰ, ਜ਼ਿਆਦਾ ਨਾ।
ਦੋ ਦੀ।
ਹਾਂਜੀ
ਚਲੋ ਤਿੰਨ ਹੀ ਛੱਡਿਆ, ਦੋ ਦੀ ਹਨਾ ਜੀ।
ਹਾਂਜੀ ਹਾਂਜੀ,
ਚਲੋ ਕੋਈ ਨਾ ਵੀਰ ਜੀ। ਵੇਖੋ ਵੀਰ ਕਹਿੰਦਾ ਇੱਕ ਦੋ ਦੀ ਦੇ ਦਾਂਗੇ, ਚੰਗੀ ਝੋਟੀ ਆ, ਚੰਗੇ ਰਿਕਾਰਡ ਵਾਲੀ ਆ।
ਇਹ ਵੀ ਘਰ ਆਏ ਦਾ ਮਾਨ ਤਾਨ ਹੋ ਜਾਊਗਾ, ਕੋਈ ਨਹੀਂ, ਹੋ ਜੂ
ਮਾਨ ਤਾਨ ਕਰ ਦਿਓ ਵੀਰ ਜੀ
ਆਹ ਉਹ ਕਰ ਦਾਂਗੇ ਕੋਈ ਨਹੀਂ।
ਹੋ ਜਾਊਗਾ।
ਹਨਾ ਜੀ, ਆਏ ਕੇ ਵੀਰ ਦਾ ਮਾਨ ਤਾਨ ਛੋਟ ਛਾੜ ਕਰ ਦਿਓ।
ਠੀਕ ਹੈ ਵੀਰ ਜੀ।
ਚਲੋ ਹੋਰ ਕੰਮ ਕਰ ਦਾਂਗੇ, ਜੇ ਦੋਵੇਂ ਇਕੱਠਿਆਂ ਲਓ ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਹਜ਼ਾਰ ਹਜ਼ਾਰ ਦੋਵਾਂ ਦੀ।
ਹਾਂਜੀ
ਅੱਛਾ, ਜੋੜੇ ਚੋਂ ਦੋ ਹਜ਼ਾਰ ਵੀਰ ਕਹਿੰਦਾ ਛੋਟ ਕਰ ਦਾਂਗੇ।
ਹਾਂ, ਕਰ ਦਾਂਗੇ, ਕੋਈ ਗੱਲ ਨਹੀਂ।
ਬਿਲਕੁਲ ਜੀ। ਬਾਕੀ ਵੇਖੋ ਜੀ, ਮੁੱਲ ਤਾਂ ਵੀਰ ਨੇ ਜਾਇਜ਼ ਕੀਤਾ। ਇਹ ਵੀ ਵੱਡੀ ਝੋਟੀ ਆ, ਤੋਕੜ ਗੱਬਣਾ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਵੀਰ ਜੀ ਤੁਸੀਂ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਆਪ ਦਾ ਵੀਰ ਜੀ ਫਰਜ਼ ਬਣਦਾ ਜੀ ਹਨਾ ਬਾਬਾ ਜੀ।
ਹਾਂਜੀ, ਆਪਣੀ ਤਸੱਲੀ ਕਰਕੇ ਮੇਰਾ ਵੀਰ ਖੜੇ ਕੋਈ।
ਤਸ ਹਨਾ ਜੀ, ਆਪਣੀ ਤਸੱਲੀ ਕਰੇ ਜੀ, ਉਹ ਵੀਰ ਜੀ ਜ਼ਿੰਮੇਵਾਰੀ ਬਣਦੀ ਆ ਆਪਦੀ ਉਹਨਾਂ ਦੀ ਹਨਾ ਜੀ।
ਹਾਂਜੀ, ਚੋ ਚਵਾ ਕੇ ਬਸ ਬਸ ਠੀਕ ਹੈ, ਜਿਹਨੇ ਪੈਸੇ ਖਰਚਣੇ ਆਪਣੀ ਤਸੱਲੀ ਪੂਰੀ ਕਰੇ।
ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ,
ਹਾਂਜੀ, ਦੱਸ ਦਿਓ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਲਵਪ੍ਰੀਤ ਸਿੰਘ ਜੀ, ਪਿੰਡ ਠੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਵੀਰ ਜੀ।
ਹਾਂਜੀ, ਸੱਤ ਸੌ ਨੱਬੇ ਚੁਰੰਜਾ ਤਿੰਨ ਛਪੰਜਾ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।